ਖਬਰ ਜੈਤੋ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਚੋਰਾਂ ਨੇ ਇੱਕ ਤੇਲ ਮਿੱਲ ਨੂੰ ਨਿਸ਼ਾਨਾ ਬਣਾਇਆ, ਜਿੱਥੇ ਮਾਲਕਾਂ ਦੇ ਦੱਸਣ ਦੇ ਮੁਤਾਬਕ ਕਹਿੰਦੇ ਪੰਦਰਾਂ ਲੱਖ ਰੁਪਈਆ ਕੈਸ਼ ਗੱਲੇ ਦੇ ਵਿੱਚ ਸੀ ਔਰ ਜਿਸ ਦੇ ਨਾਲ ਇੱਕ ਬੱਤੀ ਬੋਰ ਦਾ ਪਿਸਟਲ ਉਹ ਵੀ ਇੱਕ ਗੱਲੇ ਦੇ ਵਿੱਚ ਸੀਗਾ, ਜਿਸ ਨੇ ਕਿ ਚੋਰਾਂ ਵੱਲੋਂ ਬੱਤੀ ਬੋਰ ਦੇ ਪਿਸਟਲ ਦੇ ਨਾਲ ਅਤੇ ਲਾਇਸੈਂਸ, ਜਿਹੜਾ ਪਿਸਟਲ ਦਾ ਲਾਇਸੈਂਸ ਅਤੇ ਪੰਦਰਾਂ ਲੱਖ ਰੁਪਈਆ ਲੈ ਕੇ ਫਰਾਰ ਹੋ ਗਏ। ਜਿਸ 'ਤੇ ਮਾਲਕਾਂ ਦੇ ਦੱਸਣ ਦੇ ਮੁਤਾਬਕ ਇਹ ਘਟਨਾ ਦੱਸੀ ਜਾ ਰਹੀ ਹੈ। ਇਹ ਘਟਨਾ ਸੁਬਾਹ ਪੌਣੇ ਚਾਰ ਵਜੇ ਦੀ ਹੈ। ਮਾਲਕ ਦੱਸ ਰਹੇ ਕਿ ਪੌਣੇ ਚਾਰ ਵਜੇ ਸਾਡੇ ਚੌਕੀਦਾਰ ਨੇ ਫੋਨ ਲਗਾਇਆ ਡਰਾਈਵਰ ਨੂੰ ਕਿ ਤੂੰ ਕਿੰਨੇ ਕੁ ਵਜੇ ਆਏਂਗਾ। ਜਿੱਥੋਂ ਤੱਕ ਕਿ ਮਾਲਕਾਂ ਦਾ ਕਹਿਣਾ, ਉਹਨਾਂ ਨੂੰ ਸ਼ੱਕ ਜਿਹੜਾ ਹੈ ਉਹ ਚੌਕੀਦਾਰ ਤੇ ਲੱਗ ਰਿਹਾ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਜੈਤੋ ਤੋਂ ਖਬਰ ਸਾਹਮਣੇ ਆਈ ਹੈ, ਬਾਲਾ ਜੀ ਆਇਲ ਮਿਲ ਜੈਤੋ, ਜਿੱਥੇ ਕਿ ਚੋਰਾਂ ਨੇ ਪੰਦਰਾਂ ਲੱਖ ਰੁਪਏ ਤੇ ਇੱਕ ਪਿਸਟਲ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ।
ਘਟਨਾ ਜੀ, ਮੇਰੇ ਚੌਂਕੀਦਾਰ ਦਾ ਮੇਰੇ ਕੋਲੇ ਫੋਨ ਗਿਆ ਚਾਰ ਵੱਜ ਕੇ ਵੀਹ ਮਿੰਟ ਤੇ ਵੀ ਆਪਣੇ ਥੋੜੀ ਚੋਰੀ ਹੋ ਗਈ ਲੱਗਦੀ ਹੈ ਜੀ। ਮੈਂ ਕਿਹਾ ਵੀ ਚੋਰੀ ਥੋੜੀ ਦਾ ਕੀ ਮਤਲਬ ਆ? ਮੈਂ ਛੇ ਚੀਜ਼ੋਂ ਘਰੋਂ ਭੱਜ ਕੇ ਇੱਥੇ ਆਇਆ, ਆ ਕੇ ਦੇਖਿਆ ਤੇ ਦਫ਼ਤਰ ਦੇ ਜਿਹੜੇ ਲੋਕ ਸੀ ਇਕੱਲੇ ਉਹੀ ਟੁੱਟੇ ਹੋਏ, ਜਿਨ੍ਹਾਂ ਦੇ ਵਿੱਚ ਮੇਰਾ ਕੈਸ਼ ਸੀਗਾ, ਇੱਕ ਮੇਰਾ ਇੱਥੇ ਰਿਵਾਲਵਰ ਸੀ ਬੱਤੀ ਬੋਰ ਇੱਕ ਤਾਂ ਉਹ, ਤੇ ਕਰੀਬ ਸਾਢੇ ਪੰਦਰਾਂ ਲੱਖ ਰੁਪਏ ਕੈਸ਼ ਜਿਹੜਾ ਸੀ ਉਹ ਚੋਰੀ ਹੋ ਗਿਆ। ਤੇ ਚੌਂਕੀਦਾਰ ਦੇ ਮਤਲਬ ਕੋਈ ਹਾਵ ਭਾਵ ਨਹੀਂ ਸੀ। ਉਹਨੇ ਪੌਣੇ ਮਤਲਬ ਪੌਣੇ ਚਾਰ ਵਜੇ ਪਹਿਲਾਂ ਮੇਰੇ ਜਿਹੜਾ ਡਰਾਈਵਰ ਨੇ ਆਉਣਾ ਸੀ ਤੋਂ ਕਨਫਰਮ ਕੀਤਾ ਵੀ ਤੂੰ ਕਿੰਨੇ ਕੁ ਵਜੇ ਆਏਂਗਾ। ਉਹ ਕਹਿੰਦਾ ਮੈਨੂੰ ਤਾਂ ਪੌਣਾ ਘੰਟਾ ਲੱਗੂ ਹਲੇ ਆਉਣ ਤੇ। ਉਸ ਤੋਂ ਬਾਅਦ ਕੀ ਹੋਇਆ ਜੀ, ਤਿੰਨ ਵੱਜ ਕੇ ਇਕਵੰਜਾ ਮਿੰਟ ਤੇ ਕੈਮਰੇ ਦੇ ਵਿੱਚ ਰਿਕਾਰਡਿੰਗ ਆਈ ਆ, ਬੰਦੇ ਮਤਲਬ ਆਰਾਮ ਨਾਲ ਫੈਕਟਰੀ ਦੇ ਵਿੱਚ ਆਉਂਦੇ ਆ ਤੇ ਚੋਰੀ ਕਰਕੇ ਤਿੰਨ ਵੱਜ ਕੇ ਸਤਵੰਜਾ ਮਿੰਟ ਤੇ ਬੰਦੇ ਵਾਪਸ ਚਲੇ ਜਾਂਦੇ ਆ, ਜੋ ਕਿ ਚੌਂਕੀਦਾਰ ਗੇਟ ਦੇ ਮੂਹਰੇ ਹੀ ਸੁੱਤਾ ਪਿਆ ਸੀਗਾ। ਤੇ ਕੋਈ ਮਤਲਬ ਇਹਦਾ ਮਤਲਬ ਉਸ ਤੋਂ ਬਾਅਦ
ਕੀ ਤੁਹਾਨੂੰ ਮੇਨ ਸ਼ੱਕ ਚੌਂਕੀਦਾਰ ਤੇ ਲੱਗ ਰਿਹਾ ਜਾਂ
ਦੇਖੋ ਜੀ, ਜਿਹੜੀ ਐਡੀ ਵੱਡੀ ਚੋਰੀ ਹੈਗੀ ਆ, ਕੋਈ ਤਾਲਾ ਨਹੀਂ, ਕੋਈ ਟੁੱਟਿਆ ਨਹੀਂ, ਕੀਤਾ ਨਹੀਂ। ਚੌਂਕੀਦਾਰ ਕੋਲ ਚਾਬੀਆਂ ਸੀ ਦਫ਼ਤਰ ਦੀਆਂ, ਆਰਾਮ ਨਾਲ ਬੰਦੇ ਆਏ ਆ, ਕੋਈ ਚੋਰੀ ਵਾਲੀ ਤਾਂ ਗੱਲ ਹੀ ਨਹੀਂ ਸੀਗੀ। ਉਹਨੂੰ ਤਾਂ ਐ ਸੀ ਵੀ ਜਿਵੇਂ ਸਾਡੇ ਪੈਸੇ ਪਏ ਹੋਣ, ਉੱਥੇ ਜਾ ਕੇ ਲੈ ਹੀ ਆਉਣੇ ਆ, ਕਿਉਂਕਿ ਜੇ ਚੋਰ ਤੇ ਕੁੱਤੇ ਰਲ ਜਾਣ, ਉਹ ਤਾਂ ਕੋਈ ਚੋਰੀ ਵਾਲੀ ਤਾਂ ਕਹਾਣੀ ਹੁੰਦੀ ਨਹੀਂਗੀ। ਮੇਰਾ ਬਾਕੀ ਸਾਰਾ ਸਮਾਨ ਦਫ਼ਤਰ ਤੁਸੀਂ ਦੇਖੋ ਜਾ ਕੇ ਅੰਦਰ, ਬਣਾਓ ਵੀ ਵੀਡੀਓ, ਮੇਰਾ ਸਾਰਾ ਸਮਾਨ ਉਵੇਂ ਪਿਆ, ਇੱਕ ਸਿਰਫ ਕੈਸ਼, ਇੱਕ ਮੇਰਾ ਰਿਵਾਲਵਰ ਤੇ ਇੱਕ ਮੇਰਾ ਡੀਵੀਆਰ। ਹੋਰ ਉਹਨਾਂ ਨੇ ਦੇਖੋ ਮੇਰਾ ਲੈਪਟਾਪ ਵੀ ਪਿਆ ਅੰਦਰ, ਮੇਰੇ ਕੈਮਰੇ ਲੱਗੇ ਹੋਏ, ਦੂਜੇ ਵੀ ਲੱਗੇ ਹੋਏ ਆ, ਮਤਲਬ ਐਲਸੀਡੀ ਲੱਗੀ ਹੋਈ ਆ, ਮਸ਼ੀਨ ਵੀ ਪਈ ਆ, ਹੋਰ ਉਹਨੇ ਕਿਸੇ ਚੀਜ਼ ਨੂੰ ਹੱਥ ਵੀ ਨਹੀਂ ਲਾਇਆ ਗਾ।
ਇਹ ਘਟਨਾ ਕਿੰਨੇ ਵਜੇ ਦੀ ਹੈ?
ਇਹ ਘਟਨਾ ਜੀ ਚੋਰੀ ਦੀ ਹੋਈ ਹੈ ਤਿੰਨ ਵੱਜ ਕੇ ਇਕਵੰਜਾ ਮਿੰਟ ਤੇ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਦਾ?
ਚਾਰ ਵੱਜ ਕੇ ਵੀਹ ਮਿੰਟ ਤੇ ਮੈਨੂੰ ਫੋਨ ਲਾਉਂਦਾ ਜੀ ਉਹ।
ਤੁਸੀਂ ਪ੍ਰਸ਼ਾਸਨ ਨੂੰ ਫੋਨ ਕਰਦੇ ਹੋ?
ਅਸੀਂ ਪ੍ਰਸ਼ਾਸਨ ਦਾ ਫੋਨ ਕਰਨਾ ਹੀ ਸੀਗਾ ਜੀ।
ਕਿੰਨੇ ਵਜੇ ਫੋਨ ਕਰਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਤਕਰੀਬਨ ਮੈਂ ਕਿਹਾ ਸਾਢੇ ਚਾਰ ਵਜੇ ਘੰਟੀ ਕਰਤੀ ਸੀ।
ਸਾਢੇ ਚਾਰ ਘੰਟੇ ਕਰਦੇ। ਟਾਈਮ ਹੁਣ ਕੀ ਹੋ ਗਿਆ?
ਹਾਂਜੀ। ਟਾਈਮ ਨਹੀਂ, ਉਹਨਾਂ ਨੇ ਇਸ ਵਿੱਚ ਦੋ ਆਦਮੀ ਵਿਚਾਲੇ ਭੇਜਤੇ ਸੀਗੇ ਜਿਹੜੇ ਹੁੰਦੇ ਆ, ਉਹ ਚੌਂਕੀਦਾਰ ਨੂੰ ਲੈ ਗਏ।
ਨਹੀਂ, ਕੋਈ ਉੱਚ ਅਧਿਕਾਰੀ ਵੀ ਪਹੁੰਚਿਆ?
ਉੱਚ ਅਧਿਕਾਰੀ ਜਿਹੜੇ ਉਹਨਾਂ ਦੇ ਬੰਦੇ ਰਾਉਂਡ ਤੇ ਸੀਗੇ ਬਾਜ਼ਾਰ 'ਚ ਫਿਰਦੇ, ਉਹ ਆ ਗਏ ਸੀ, ਵਿਕਰਮ ਆ ਗਿਆ ਸੀਗਾ। ਮਤਲਬ ਜਿਹੜੇ ਮਤਲਬ ਉਹਨਾਂ ਨੇ ਇਸ ਚੌਂਕੀਦਾਰ ਨੂੰ ਨਾਲ ਦੇ ਨਾਲ ਲੈ ਗਿਆ ਉਹ, ਠੀਕ ਹੈ ਕਿ ਨਹੀਂ? ਬਾਕੀ ਡੀਐਸਪੀ ਸਾਹਿਬ ਆ ਰਹੇ ਆ, ਐਮਐਲਏ ਸਾਹਿਬ ਨਾਲ ਗੱਲ ਹੋ ਗਈ ਹੈ ਸਾਰੇ, ਤੇ ਕਾਰਵਾਈ ਤਾਂ ਸ਼ੁਰੂ ਹੋਈ ਗਈ ਹੈ। ਇਹ ਮੇਰੇ ਹਿਸਾਬ ਨਾਲ ਇਹ ਚੌਂਕੀਦਾਰ ਤੇ ਦਬਾਅ ਪੈ ਰਿਹਾ, ਚੋਰੀ ਜਲਦੀ ਨਿਕਲ ਆਊਗੀ, ਕਿਉਂਕਿ ਚੋਰੀ ਬਹੁਤ ਵੱਡੀ ਆ, ਐਡੀ ਚੋਰੀ ਨਹੀਂ ਖਪਦੀਗੀ।
ਟੋਟਲ ਕਿੰਨਾ ਕੁ ਨੁਕਸਾਨ ਜਿਹੜਾ ਹੈਗਾ?
ਟੋਟਲ ਸਾਢੇ ਪੰਦਰਾਂ ਲੱਖ ਰੁਪਏ ਕੈਸ਼ ਆ ਜੀ, ਇੱਕ ਰਿਵਾਲਵਰ ਆ ਤੇ ਮੇਨ ਡੀਵੀਆਰ, ਹੋਰ ਕੋਈ ਨੁਕਸਾਨ ਨਹੀਂ ਜੀ।
ਮੇਨ ਆਪਣਾ ਕਾਹਦਾ ਕੰਮ ਹੈ ਜੀ ਫੈਕਟਰੀ ਦਾ?
ਮੇਨ ਆਪਣੀ ਓਇਲ ਮਿਲ ਆ ਜੀ, ਤੇਲ ਮਿਲ ਆ ਜੀ।
ਹਾਂਜੀ ਹਾਂਜੀ, ਸ਼੍ਰੀ ਬਾਲਾ ਜੀ ਓਲ ਮਿਲ ਜੀ।
ਤੁਹਾਡਾ ਜਿਹੜਾ ਪਿਸਟਲ ਸੀਗਾ, ਤੁਸੀਂ ਆਪਣੇ ਕੋਲ ਰੱਖਦੇ ਹੋ ਕਿ?
ਨਹੀਂ, ਪਿਸਟਲ ਅਸੀਂ ਹਰ ਵੇਲੇ, ਸਾਡੀ ਹੈ ਨਾ ਫੈਕਟਰੀ ਬਾਹਰ ਆ ਜੀ, ਫੈਕਟਰੀ ਬਾਹਰ ਹੋਣ ਦੇ ਨਾਤੇ ਇੱਥੇ ਕੱਲ ਨੂੰ ਕੋਈ ਆਦਮੀ ਆਸਦਾ, ਪਿਸਟਲ ਮੈਂ ਹਰ ਵੇਲੇ ਰਿਵਾਲਵਰ ਬਾਦਾ ਭਰ ਕੇ ਛੇ ਗੋਲੀਆਂ ਲੋਡ ਕੀਤੀਆਂ ਹੋਈਆਂ ਸੀ, ਉਹ ਹਰ ਵੇਲੇ ਫੈਕਟਰੀ ਦੇ ਵਿੱਚ ਹੀ ਪਿਆ ਹੁੰਦਾ ਜੀ, ਅ, ਮਤਲਬ ਖੰਡ ਗੱਲੇ ਦੇ ਵਿੱਚ ਹੀ ਪਿਆ ਹੁੰਦਾ ਹਰ ਵੇਲੇ।
ਇੰਨਾ ਕੈਸ਼ ਰੱਖਣ ਦਾ ਕੀ ਮਤਲਬ?
ਇੰਨਾ ਕੈਸ਼ ਰੱਖਣ ਦਾ ਹੈ ਜੀ, ਰਾਤ ਸਾਡੀ ਗੱਡੀ ਤੇਲ ਲਾ ਕੇ ਆਈ ਸੀ ਤਕਰੀਬਨ ਕੋਈ ਸਾਢੇ ਛੇ ਸੱਤ ਵਜੇ। ਉਹ ਸਾਡੇ ਕੋਲੇ ਕੈਸ਼ ਆਉਂਦਾ ਸਾਡੇ ਸਵੇਰੇ, ਜਿਵੇਂ ਅੱਜ ਕੈਸ਼ ਆ ਗਿਆ, ਸਵੇਰੇ ਸਰੋਂ ਸਰੋਂ ਦੇ ਪੈਸੇ ਦੇਣੇ ਹੁੰਦੇ ਆ, ਇਸ ਕਰਕੇ ਬਾਕੀ ਇੱਥੇ ਘਰੇ ਲੈ ਕੇ ਜਾਵਾਂਗੇ ਫਿਰ ਉਹ ਤਾਂ ਫੈਕਟਰੀਆਂ ਦੇ ਵਿੱਚ ਇੰਨਾ ਕੈਸ਼ ਕੋਈ ਆਮ ਨਾਰਮਲੀ ਗੱਲ ਹੈ ਜੀ, ਬਾਹਲੀ ਵੱਡੀ ਗੱਲ ਹੈ ਨਹੀਂ ਜੀ।
ਘਰੇ ਲਿਜਾਵਾਂਗੇ।
ਹਾਂਜੀ।
ਵੀ ਮੇਨ ਸ਼ੱਕ ਤੁਹਾਨੂੰ ਚੌਕੀਦਾਰ ਤੇ ਹੀ ਹੈ?
ਚੌਕੀਦਾਰ ਤੇ ਦੇਖੋ, ਐਡਾ ਵੱਡਾ ਕਾਂਡ ਤਾਂ ਜਿਹੜਾ ਹੈਗਾ ਜੀ, ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਗੱਲ ਕਰਦਾ ਤੇ ਬੰਦਾ ਛੇ ਮਿੰਟਾਂ ਬਾਅਦ ਬੰਦੇ ਨੂੰ ਕੋਈ ਨੀਂਦ ਨਹੀਂ ਆਉਂਦੀਗੀ। ਉਹ ਵੀ ਸਵੇਰ ਦਾ ਟਾਈਮ ਹੈ, ਜੇ ਆਪਾਂ ਰਾਤ ਨੂੰ ਕੋਈ ਬਾਰਾਂ ਇੱਕ ਵਜੇ ਦਾ ਕਹਿ ਦਈਏ ਤਾਂ ਬੰਦੇ ਨੂੰ ਨੀਂਦ ਵੀ ਆ ਸਕਦੀ ਹੈ ਨਾ। ਇਹ ਤਾਂ ਆਪਾਂ ਨੂੰ ਪਤਾ ਹੀ ਵੀ ਛੇ ਮਿੰਟਾਂ 'ਚ ਬੰਦੇ ਚੋਰੀ ਕਰਨ ਵਾਸਤੇ ਆਏ ਆ, ਖੜਕਾ ਵੀ ਹੋਇਆ, ਕੁਛ ਨਾ ਕੁਛ ਤਾਂ ਆਵਾਜ਼ ਤਾਂ ਆਈ ਹੋਣੀ ਹੈ।
ਸਵੇਰੇ ਜੀ।
ਤੁਹਾਡਾ ਨਾਮ ਦੱਸੋ ਕੀ?
ਮੇਰਾ ਨਾਮ ਹੈਪੀ ਜਿੰਦਲ ਹੈ ਜੀ।
ਤੁਸੀਂ ਇੱਥੇ ਫੈਕਟਰੀ ਕੰਮ ਕਰਦੇ?
ਮੈਂ ਇੱਥੇ ਫੈਕਟਰੀ ਮੈਂ ਚਾਚੇ ਨਾਲ ਹੀ ਰਹਿੰਦਾ ਮੈਂ ਚੌਵੀ ਘੰਟੇ।
ਜੀ।
ਠੀਕ ਆ, ਰਾਤ ਸਾਡੇ ਕੋਲ ਕੈਸ਼ ਆਇਆ ਸੀ ਛੇ ਸਾਢੇ ਛੇ ਵਜੇ, ਠੀਕ ਆ?
ਜੀ ਜੀ।
ਤੇ ਕੈਸ਼ ਦੀ ਰੱਖ ਗੱਲੇ 'ਚ ਮੈਂ ਕੋਟਕਪੂਰੇ ਜਾਣਾ ਪੈ ਗਿਆ, ਮੈਨੂੰ ਕੰਮ ਸੀਗਾ।
ਜੀ।
ਤੇ ਉਸ ਤੋਂ ਬਾਅਦ ਕੀ ਹੋਇਆ, ਅ, ਤਿੰਨ ਵੱਜ ਕੇ ਪੰ- ਅ, ਪੰਤਾਲੀ ਮਿੰਟ ਤੇ ਚੌਂਕੀਦਾਰ ਨੇ ਫੋਨ ਕੀਤਾ ਸਾਡੇ ਡਰਾਈਵਰ ਨੂੰ।
ਜੀ।
ਸਾਡੇ ਡਰਾਈਵਰ ਨੇ ਅੰਮ੍ਰਿਤਸਰ ਜਾਣਾ ਸੀ ਗੱਡੀ ਲੈ ਕੇ।
ਜੀ।
ਤਿੰਨ ਵੱਜ ਕੇ ਇਕਵੰਜਾ ਬਵੰਜਾ ਮਿੰਟ ਤੇ ਚੋਰੀ ਹੁੰਦੀ ਹੈਗੀ ਆ।
ਜੀ।
ਚਾਰ ਵੱਜ ਕੇ ਵੀਹ ਮਿੰਟ ਤੇ ਨੇ ਸਾਨੂੰ ਫੋਨ ਕੀਤਾ ਹੈਗਾ।
ਤੁਹਾਨੂੰ ਕੋਈ ਸ਼- ਹਾਂ, ਮਤਲਬ ਲੱਗਦਾ ਸੀ ਸ਼ੱਕ ਸ਼ੁਬਾ, ਜਿਵੇਂ ਤੁਹਾਡੇ ਮਤਲਬ ਜਿਹੜਾ ਚੌਕੀਦਾਰ ਦਾ ਵੀ ਪਹਿਲਾਂ ਕਿਤੇ-
ਸਾ- ਉਹ ਥੋੜਾ ਸੁਸਤ ਜਿਹਾ ਬੰਦਾ ਹੈਗਾ ਜੀ, ਸੁਸਤੀ ਬਾਹਲਾ ਖਿਲਾਰਦਾ ਸੀਗਾ।
ਅੱਛਾ।
ਹਾਂ।
ਪੁਲਿਸ ਦੀ ਕਾਰਵਾਈ ਕਿਵੇਂ ਲੱਗ ਰਹੀ ਹੈ? ਕਿਉਂਕਿ ਇੰਨਾ ਸਮਾਂ ਲੰਘ ਗਿਆ, ਅਜੇ
ਪੁਲਿਸ ਦੇਖੋ ਜੀ, ਪੁਲਿਸ ਆਈ ਵੀ ਹੈ ਮੌਕੇ ਤੇ, ਹੁਣ ਪੁਲਿਸ ਆਈ ਵੀ ਹੈ ਮੌਕੇ ਤੇ, ਤੇ ਦੇਖੋ ਕੀ ਕਰਦੀ ਹੈਗੀ ਆ।
ਨਹੀਂ, ਚਾਰ ਵਜੇ ਦੀ ਚੋਰੀ ਹੋਈ ਹੈ, ਅੱਠ ਵਜੇ
ਇਹ ਦੋ ਵਿਚਾਲੇ ਬੰਦੇ ਆਏ ਸੀਗੇ, ਉਹ ਲੈ ਗਏ ਸੀ ਚੌਕੀਦਾਰ ਨੂੰ।
ਜੀ।
ਤੇ ਉਸ ਤੋਂ ਬਾਅਦ ਵਿਕਰਮ ਸ਼ਰਮਾ ਜੀ ਆਏ ਸੀਗੇ।
ਕੀ ਕੁਝ ਚੋਰੀ ਹੋਈ, ਕਿੰਨਾ ਕੈਸ਼?
ਸਾਢੇ ਪੰਦਰਾਂ ਲੱਖ ਰੁਪਇਆ ਕੈਸ਼ ਸੀਗਾ, ਇੱਕ ਬੱਤੀ ਬੋਰ ਪਿਸਟਲ ਸੀਗਾ, ਲ- ਉਹਦੇ ਵਿੱਚ ਲੋ- ਬੱਤੀ ਬੋਰ ਪਿਸਟਲ ਲੋਡਡ ਸੀਗਾ, ਉਹ ਨਾਲ ਉਹਦਾ ਲਾਇਸੈਂਸ ਲੈ ਕੇ, ਨਾਲ ਉਹਦੀ ਜਿਹੜਾ ਸਾਡੇ ਇੱਥੇ ਰਿਕਾਰਡ ਸੀਗਾ, ਕਾਪੀਆਂ ਕਾਪਾਂ ਉਹ ਵੀ ਨਾਲ ਲੈ ਗਏ।
ਠੀਕ ਹੈ ਜੀ।
ਬਸ ਚੋਰੀ ਹੋਈ ਹੈ ਜੀ ਫੈਕਟਰੀ 'ਚ ਤੇ ਬਸ ਪ੍ਰਸ਼ਾਸਨ ਤੋਂ ਸਾਡੀ ਬੇਨਤੀ ਹੈ ਜਲਦ ਤੋਂ ਜਲਦ ਇਹਨੂੰ ਰਿਕਵਰ ਕੀਤਾ ਜਾਵੇ, ਸਾਡਾ ਸਾਥ ਦਿੱਤਾ ਜਾਵੇ ਵੱਧ ਤੋਂ ਵੱਧ।
ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਸ ਤਾਂ ਚੱਲੀ ਜਾਂਦੀ ਹੈ ਕਾਰਵਾਈ, ਉਹਨਾਂ ਦੀ ਕਾਰਵਾਈ ਵਧੀਆ ਵਧੀਆ ਰਹੇਗੀ।
ਨਰਮੀ ਆ। ਮਿਲਾ ਕੇ ਨਰਮੀ ਆ ਪ- ਕਾਰਵਾਈ।
ਚੱਲੀ ਜਾਂਦੀ ਹੈ ਕਾਰਵਾਈ ਜੀ ਤੇ ਕਾਰਵਾਈ ਵਧੀਆ ਰਹੇਗੀ, ਜਿਵੇਂ ਵੀ ਇਹਨਾਂ ਨੇ ਸਾਥ ਦੇਣਗੇ ਸਾਡਾ ਤੇ ਕਾਰਵਾਈ ਹੋਏਗੀ। ਚੱਲ ਰਹੀ ਹੈ, ਡੀਐਸਪੀ ਸਾਹਿਬ ਹੁਣ ਪਹੁੰਚੇ ਮੌਕੇ ਤੇ।
ਜਿੰਦਲ ਸਾਹਿਬ, ਪਹਿਲਾਂ ਕੋਈ ਸ਼ੱਕ ਸੀਗਾ ਤੁਹਾਨੂੰ ਤੁਹਾਡੇ ਜਿਹੜਾ ਮੁਲਾਜ਼ਮ?
ਨਹੀਂ, ਇਹੋ ਜਿਹਾ ਕੋਈ ਸ਼ੱਕ ਨਹੀਂ, ਅਸੀਂ ਆਧਾਰ ਤੇ ਕਦੇ ਨਹੀਂ ਦੇਖਿਆ ਤੇ ਸਾਨੂੰ ਤਾਂ ਕੋਈ ਬੜੇ ਟਾਈਮ ਤੋਂ ਲੰਮਾ ਚੱਲ ਰਿਹਾ, ਪਤਾ ਨਹੀਂ ਕਿੱਦਾਂ ਉਹਦੇ ਮਨ ਚ ਆਈ ਉਹਦੇ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਕੋਲ ਮੁਲਾਜ਼ਮ ਕੰਮ ਕਰਦੇ?
ਪੰਜ ਸਾਲ ਹੋ ਗਏ।
ਪੰਜ ਛੇ ਸਾਲ ਹੋ ਗਏ ਲੱਗਿਆ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਕੋਠੇ ਸੰਪੂਰਨ ਸਿੰਘ ਵਾਲੇ ਦਾ।
ਠੀਕ ਹੈ ਜੀ।
ਇੱਕ ਰਾਤ ਚੋਰੀ ਦੀ ਘਟਨਾ ਵਾਪਰੀ, ਕੀ ਗੱਲ?
ਹਾਂਜੀ, ਅਸੀਂ ਇਹਦਾ ਸਥਿਤੀ ਦਾ ਜਾਇਜ਼ਾ ਲਿਆ। ਸਾਨੂੰ ਅਰਲੀ ਮਾਰਨਿੰਗ ਪਤਾ ਲੱਗਿਆ ਸੀਗਾ ਕਿ ਇਹ ਚੋਰੀ ਹੋਈ ਹੈ ਇੱਥੇ ਇਹਨਾਂ ਦੀ ਜਿੰਦਲ ਆਇਲ ਫੈਕਟਰੀ ਹੈ ਇਹਨਾਂ ਦੇ ਤੇ ਉਹਦੀ ਅਸੀਂ ਹਜੇ ਘੋਖ ਪੜਤਾਲ ਕਰ ਰਹੇ ਹਾਂ।
ਜੀ। ਕੋਈ ਪਤਾ ਲੱਗਿਆ ਕੀ ਕੁਝ ਚੋਰੀ ਹੋਈ?
ਹਾਂਜੀ, ਇਹਨਾਂ ਦੇ ਦੱਸਣ ਮੁਤਾਬਕ ਕੈਸ਼ ਤੇ ਇੱਕ ਵੈਪਨ ਇੱਥੋਂ ਚੋਰੀ ਹੋਇਆ, ਉਹਦਾ ਹਜੇ ਅਸੀਂ ਅੱਗੇ ਪੜਤਾਲ ਕਰ ਰਹੇ
ਕਿੰਨਾ ਕੈਸ਼ ਚੋਰੀ ਹੋਈ?
ਹਾਂ। ਹਜੇ ਤੁਹਾਨੂੰ ਇਸ ਬਾਰੇ ਕੋਈ ਲੇਟਰ ਔਨ ਅਸੀਂ ਜਾਣਕਾਰੀ ਦਵਾਂਗੇ, ਹਜੇ ਸਾਡੀ ਤਫਤੀਸ਼ ਚੱਲ ਰਹੀ ਹੈ।
ਇਸ ਤੋਂ ਇਲਾਵਾ ਸਰ, ਇਹਨਾਂ ਦਾ ਇਹੀ ਕਹਿਣਾ ਵੀ ਚੌਕੀਦਾਰ ਤੇ ਸ਼ੱਕ ਕੀਤਾ ਜਾ ਰਿਹਾ ਜੀ।
ਨਹੀਂ, ਅਸੀਂ ਇਸ ਮਾਮਲੇ 'ਚ ਹਜੇ ਫਿਲਹਾਲ ਕੁਝ ਨਹੀਂ ਕਹਿ ਸਕਦੇ, ਸਾਡੀ ਪੁੱਛਗਿੱਛ ਜਾਰੀ ਹੈ ਸਰ।
ਠੀਕ ਹੈ ਜੀ।
ਠੀਕ ਹੈ ਜੀ।